ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਕਾਫੀ ਦਿਨ ਬਾਅਦ ਵਲੌਗ ਪਾ ਰਿਹਾ ਮੈਂ, ਕੰਮ 'ਚ ਟਾਈਮ ਹੀ ਨਹੀਂ ਲੱਗਦਾ ਹੈਗਾ। ਮਾਰਕੀਟ ਨਿਕਲ ਜਾਈਦਾ, ਕਦੋਂ ਸਮਾਂ ਬੀਤ ਜਾਂਦਾ ਕੁਝ ਪਤਾ ਹੀ ਨਹੀਂ ਲੱਗਦਾ, ਤੇ ਰੋਜ਼ ਹੀ ਸਕਿਪ ਹੋ ਜਾਂਦਾ ਸੀਗਾ। ਤੇ ਹੁਣੇ ਆਪਾਂ ਨੂੰ ਆਰਡਰ ਆਇਆ ਸੀਗਾ ਇੱਕ ਫੋਨ ਦਾ, 17 Pro Max latest ਚੱਲ ਰਿਹਾ ਵਾ। ਇੱਕ ਔਰੇਂਜ ਤੇ ਵਾਈਟ ਕਲਰ ਬਹੁਤ ਟ੍ਰੈਂਡ 'ਚ ਚੱਲ ਰਿਹਾ ਇਹਦਾ। 17 Pro Max ਅੱਜ 256 GB sale ਕਰਾਂਗੇ, ਅਨਬਾਕਸਿੰਗ ਵੀ ਦਿਖਾਵਾਂਗੇ ਤੁਹਾਨੂੰ। ਮਿਲਦੇ ਆ, ਪਹਿਲਾਂ ਇੱਕ ਆਪਾਂ ਆਰਡਰ ਪਿਕ ਕਰ ਲਈਏ, ਫੋਨ ਪਿਕ ਕਰਕੇ ਆਪਾਂ ਡਿਲੀਵਰੀ ਕਰਨੀ ਆ। ਜੇ ਕਿਸੇ ਨੇ ਵੀ ਸੇਲ ਪਰਚੇਜ਼ ਕਰਨੀ ਆ ਤਾਂ ਵੀ ਕੰਟੈਕਟ ਕਰ ਲਿਆ ਕਰੋ। ਚਲੋ ਮਿਲਦੇ ਆ ਆਪਾਂ, ਦੇਖਦੇ ਆ ਅਨਬਾਕਸਿੰਗ ਤੇ ਫੋਨ ਪਹਿਲਾਂ ਪਿਕ ਕਰ ਲਈਏ। ਹਾਂਜੀ, ਇਹ ਫੋਨ ਆ ਜੀ ਜਿਹੜਾ ਆਪਾਂ ਅੱਜ ਕਸਟਮਰ ਨੂੰ ਡਿਲੀਵਰ ਕਰਨ ਲੱਗੇ ਆ, 17 Pro Max white colour। ਇਹ ਹੈਗਾ 256 GB, silver colour ਚ ਸੋਹਣਾ ਤਾਂ ਬਹੁਤ ਲੱਗਦਾ, ਔਰੇਂਜ ਨਾਲੋਂ ਵੀ ਵਧੀਆ ਲੱਗਦਾ। ਵਾਈਟ ਸੋਬਰ ਕਲਰ ਆ, ਬਲੂ ਵੀ ਠੀਕ ਆ, ਆਪਣੀ ਆਪਣੀ ਚੋਇਸ ਆ, ਪਰ ਜਿਹੜਾ ਵਾਈਟ ਆ ਉਹਦੀ ਡਿਮਾਂਡ ਬਹੁਤ ਜ਼ਿਆਦਾ ਹੈ ਇਸ ਟਾਈਮ ਮਾਰਕੀਟ 'ਚ, ਲੋਕੀ ਬਹੁਤ ਪਸੰਦ ਕਰ ਰਹੇ ਆ। iPhone 17 Pro Max ਅੱਜ ਕਿਸੇ ਨੂੰ ਦੇਣਾ ਸੀਗਾ, white colour, 256 GB, sealed pack। ਇੱਕ ਫੋਨ ਦੀ ਕਟਿੰਗ ਆ। 16 Pro Max ਜੇ ਕਿਸੇ ਨੇ ਲੈਣਾ ਹੋਵੇ ਤਾਂ ਕੰਟੈਕਟ ਕਰਿਓ। ਹਾਂਜੀ, ਭੁੱਖ ਲੱਗ ਗਈ ਹੈ ਜੀ ਵਾਧੂ। ਫੋਨ ਡਿਲੀਵਰ ਕਰਨ ਤੋਂ ਬਾਅਦ ਆਪਾਂ ਜਾਣਾ ਇੱਕ ਵਧੀਆ ਰੈਸਟੋਰੈਂਟ, ਤੁਹਾਨੂੰ ਵਿਜ਼ਿਟ ਕਰਾਉਣਾ। ਇੱਥੇ ਸ਼ਹਿਰ ਵੱਲ ਦਾ ਵਧੀਆ ਇੱਕ ਰੈਸਟੋਰੈਂਟ ਓਪਨ ਹੋਇਆ, ਥੋੜਾ ਹੋ ਗਿਆ ਟਾਈਮ, ਮੈਂ ਗਿਆ ਵਾਂ ਇੱਕ ਦੋ ਵਾਰ ਪਹਿਲਾਂ ਵੀ। ਇੱਥੇ ਇਟਾਲੀਅਨ ਡਿਸ਼ਾਂ ਬਹੁਤ ਵਧੀਆ ਮਿਲਦੀਆਂ ਨੇ, ਸਬਵੇ ਟਾਈਪ ਸਭ ਕੁਝ ਮਿਲ ਜਾਂਦਾ, ਰੈਪ ਹੋ ਜਾਂਦਾ, ਸੈਲਡ ਹੋ ਜਾਂਦਾ। ਮੇਰਾ ਫੇਵਰੇਟ ਆ ਜੋ ਇੱਥੇ Rice bowl ਆ, ਤੇ ਇੱਕ ਬੰਦੇ ਲਈ ਇੱਕ ਬਾਉਲ ਸਫੀਸ਼ੀਐਂਟ ਆ। ਲਓ ਜੀ, ਘੈਂਟ ਆ ਫੋਨ। ਚਲੋ ਬਹੁਤ ਬਹੁਤ ਵਧਾਈਆਂ ਭਾਜੀ ਤੁਹਾਨੂੰ 17 Pro Max ਦੀਆਂ।
Thank you ਭਾਜੀ।
ਤੇ ਇਹ ਨਹੀਂ ਹੈਗਾ ਕਿ ਬਹੁਤ ਜ਼ਿਆਦਾ ਕਾਸਟਲੀ, ਬਹੁਤ ਰੀਜ਼ਨੇਬਲ ਪ੍ਰਾਈਸ 'ਚ ਮਿਲ ਜਾਂਦੀਆਂ ਚੀਜ਼ਾਂ। ਇਸ ਸਾਈਡ ਹੈਗਾ ਰਸ਼ ਆ, ਬਹੁਤ ਜ਼ਿਆਦਾ ਰਸ਼ ਹੁੰਦਾ ਇੱਧਰ। ਸਿਵਲ ਹਸਪੀਟਲ, ਬਿਲਕੁਲ ਸਿਵਲ ਹਸਪੀਟਲ ਦੇ ਨੇੜੇ ਪੈਂਦਾ ਆ, ਪਰ ਇੱਕ ਵਾਰ ਰਸ਼ 'ਚੋਂ ਜ਼ਰੂਰ ਨਿਕਲ ਕੇ ਜਾਣਾ ਪੈਂਦਾ, ਕਿਉਂਕਿ ਇੱਥੇ ਸਾਹਮਣੇ ਇਹ ਆ ਰਿਹਾ ਜੀ ਘੰਟਾ ਘਰ, JMD ਮਾਲ ਆ ਗਿਆ ਇੱਧਰ। ਵੈਸੇ ਇਹ ਰਸਤਾ ਵੀ ਜਾਂਦਾ ਆ ਨੀਚੇ, ਬਿਲਕੁਲ ਨਾਲ ਰੋਡ ਜਾਂਦੀ ਆ। ਲੋ ਵੀ ਮਿੱਤਰੋ, ਆਪਾਂ ਆ ਗਏ ਜੀ ਮਾਰਕੀਟ ਦੇ ਵਿੱਚ। ਇਸ ਮਾਰਕੀਟ 'ਚ ਬਹੁਤ ਜ਼ਿਆਦਾ ਰਸ਼ ਰਹਿੰਦਾ, ਪਰ ਅੱਜ ਦੇਖਦੇ ਆ ਕਿੰਨਾ ਕੁ ਟ੍ਰੈਫਿਕ ਮਿਲਦਾ ਆ। ਆਪਣੇ ਵੈਸੇ ਲੁਧਿਆਣੇ 'ਚ ਬੈਟਰੀ ਰਿਕਸ਼ਾ ਹੋ ਵੀ ਬਹੁਤ ਗਏ ਆ, ਅੱਜ ਇੰਨਾ ਹੈਗਾ ਟ੍ਰੈਫਿਕ ਸਹੀ ਆ ਅੱਜ ਮਾਹੌਲ ਮਾਰਕੀਟ ਦਾ। ਬਹੁਤ ਸਸਤੀਆਂ ਚੀਜ਼ਾਂ ਮਿਲਦੀਆਂ, ਵੈਸੇ ਹੋਲਸੇਲ ਮਾਰਕੀਟ ਵੀ ਆ ਇਹ। ਅੰਦਰ ਕੱਪੜੇ ਕੁੱਪੜੇ ਵਾਲੀਆਂ ਕਾਫੀ ਹੋਲਸੇਲ ਮਾਰਕੀਟ ਲੈਫਟ ਸਾਈਡ ਨੇ।
ਲਓ ਜੀ, ਆਪਾਂ ਆ ਗਏ ਰੈਸਟੋਰੈਂਟ Rice bowl ਲਈ। ਆਪਾਂ ਖਾਵਾਂਗੇ ਜੀ ਇੱਥੇ ਦਾ ਸਭ ਤੋਂ ਪਾਵਰ ਹਾਊਸ ਬਾਉਲ, ਜੋ ਸਿਰਫ 329 ਚ ਆ। ਇਸ ਟਾਈਪ ਹੁੰਦਾ ਹੈ, ਵਿੱਚ ਸੈਲਡ ਹੁੰਦਾ ਆ। ਇਹ ਰੈਸਟੋਰੈਂਟ ਹੈ ਜੀ ਇੱਥੇ ਦਾ। ਜਿਹੜਾ ਰਾਈਸ ਬਾਉਲ ਆ ਬਹੁਤ ਵਧੀਆ, ਬਹੁਤ ਸਿੰਪਲ ਤਰੀਕੇ ਨਾਲ ਤਿਆਰ ਕੀਤਾ ਗਿਆ। ਲਓ ਜੀ, ਆਪਾਂ ਖਾਦਾ Rice bowl, ਨਾਲੇ ਹਾਊਸ ਫਰੈਸ਼ ਤੋਂ ਪੀਤੀ ਵਧੀਆ ਜੀ ਕਾਫੀ। ਇਹ ਲੋਕੇਸ਼ਨ ਆ ਜੀ, ਬਹੁਤ ਵਧੀਆ ਟੇਸਟ ਹੈ ਇਹਨਾਂ ਦਾ। ਲਓ ਜੀ, ਤੁਹਾਨੂੰ ਇੱਧਰ ਦੀ ਦਿਖਾਉਂਦੇ ਆ ਮਾਰਕੀਟ। ਇੱਥੇ ਸਾਰੀ ਮਾਰਕੀਟ ਆ। ਨਾਰਮਲ ਮਾਰਕੀਟ ਨਾਲੋਂ ਥੋੜਾ ਸਸਤਾ ਮਿਲ ਜਾਂਦਾ ਇੱਥੇ, ਪਰ ਉਹ ਵੀ ਜੇ ਬੰਦਾ ਟਰਾਈ ਕਰੇ ਇੱਕ ਦੋ ਥਾਵਾਂ ਤੇ। ਲਓ ਜੀ, ਇੱਥੇ ਆ ਗਿਆ ਜੀ ਇੱਕ ਗੁਰਦੁਆਰਾ ਸਾਹਿਬ, ਗੁਰਦੁਆਰਾ ਭਗਤ ਚੇਤ ਰਾਮ ਸਮੂਹ ਕਮੇਟੀ ਮੈਂਬਰ। ਤੇ ਇਸ ਸਾਈਡ ਆ ਗਈ ਜੀ ਇੱਕ ਮਸਜਿਦ, ਬਹੁਤ ਪੁਰਾਣੀ ਮਸਜਿਦ ਆ ਇਹ। ਇਹਦੇ ਨਾਲ ਜਿੰਨੀਆਂ ਵੀ ਗਲੀਆਂ ਲੱਗਦੀਆਂ ਨੇ, ਹੋਲਸੇਲ ਪ੍ਰਾਈਸ 'ਚ ਤੁਸੀਂ ਸ਼ਾਪਿੰਗ ਕਰ ਸਕਦੇ ਹੋ ਕੱਪੜਿਆਂ ਦੀ। ਇਹ ਆ ਗਿਆ ਜੀ ਚਾਵਲਾ ਸਵੀਟਸ ਇੱਥੇ, ਤੇ ਅੱਗੇ ਜਾ ਕੇ ਬਿਲਕੁਲ ਨਾਲ ਲੈਫਟ ਸਾਈਡ ਦੁਖਨਿਵਾਰਨ ਗੁਰਦੁਆਰਾ ਆ, ਜਿਹੜਾ ਕਿ ਬਹੁਤ ਮਸ਼ਹੂਰ ਆ ਲੁਧਿਆਣੇ 'ਚ। ਆਪਾਂ ਜਾਣਾ ਆ ਜੀ ਵਿਸ਼ਵਕਰਮਾ ਚੌਂਕ ਸਾਈਡ। ਇੱਕ ਰੈਸਟੋਰੈਂਟ 'ਚ ਵਿਜ਼ਿਟ ਕੀਤਾ ਆ, ਬਹੁਤ ਵਧੀਆ ਸੀਗਾ ਤੇ ਭੁੱਖ ਬਹੁਤ ਲੱਗੀ ਹੋਈ ਸੀਗੀ। ਤੇ ਨਾਲ ਹੀ ਆਪਾਂ ਅੱਜ ਇੱਕ ਫੋਨ Sale ਕੀਤਾ ਤੇ ਇੱਕ ਆਪਾਂ ਉਹਨਾਂ ਤੋਂ ਵਾਪਸ ਵੀ ਲੈਣਾ ਸੀ, ਪਰ ਉਹਨਾਂ ਦਾ ਡਾਟਾ ਸ਼ਿਫਟ ਹੋਣ ਨੂੰ ਟਾਈਮ ਲੱਗਣਾ ਸੀਗਾ। ਸ਼ਿਫਟ ਕਰਕੇ ਡਾਟਾ ਆਪਾਂ ਨੂੰ ਤਕਰੀਬਨ 2 ਘੰਟੇ 'ਚ ਫੋਨ ਆ ਜਾਣਾ। ਤੇ ਨੈਕਸਟ ਵਲੌਗ 'ਚ ਸ਼ੇਅਰ ਕਰਾਂਗੇ ਕਿਹੜਾ ਫੋਨ ਸੀਗਾ ਜਿਹੜਾ ਆਪਾਂ ਪਰਚੇਜ਼ ਕੀਤਾ, ਉਹਦੀ ਕੰਡੀਸ਼ਨ ਜਾਂ ਹਾਲਤ ਕੀ ਸੀਗੀ, ਉਹਦੀ ਪੂਰੀ ਡਿਟੇਲ ਪਾ ਦਿੱਤੀ ਜਾਊਗੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਸਾਡੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਮਿਲਦੇ ਆ ਅਗਲੀ ਵੀਡੀਓ 'ਚ। Thank you.